ਤੇ ਵੇਖ ਲਓ ਅੱਜ ਸਾਧਨ ਕੀ ਸੀ ਉਦੋਂ ਸੰਗ- ਲੋਕਾਂ ਦਾ, ਹੈਂ।
ਅੱਛਾ, ਫਿਰ ਆ ਜਦੋਂ ਜੋ ਜਥਾ ਤੁਰਦਾ ਗਿਆ ਜੀ, ਉਹਨਾਂ ਨੇ ਨਾ ਕੀ ਕੀਤਾ ਵੀ ਚੱਕ ਕੇ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨੂੰ ਬੈਨ ਕਰਤਾ ਜੀ, ਵੀ ਸ਼ਾਇਦ ਅਕਾਲੀ ਲੀਡਰਾਂ ਨੂੰ ਅੰਦਰ ਕਰਨ ਕਰਕੇ ਵੀ ਇਹ ਕਮਜ਼ੋਰ ਪੈ ਜਾਣਗੇ ਜੀ।
ਹੂੰ ਹਾਂ, ਹੋ ਜਾਊਗਾ।
ਉਹ ਸਗੋਂ
ਪੂਰਨ ਸਿੰਘ ਬਾਹੋਵਾਲ, ਜ਼ਿਲ੍ਹਾ ਹੁਸ਼ਿਆਰਪੁਰ। ਆਹ ਤੁਹਾਡਾ ਜੀ, ਆਹ ਤੁਹਾਡਾ ਜ਼ਿਲ੍ਹਾ ਹੁਸ਼ਿਆਰਪੁਰ
ਅੱਛਾ, ਇਹ ਇਹ ਕਿਸ਼ਨਪੁਰ ਤੋਂ ਆਏ ਆ।
ਬਾਹੋਵਾਲ ਜੀ,
ਹਾਂ, ਬੋਲਣ ਬਹੁਤ।
ਮੁੱਖ ਜਥੇਦਾਰ।
ਨਹੀਂ, ਮੈਂ ਉੱਥੋਂ ਆਇਆ, ਤੁਰਿਆ ਜਥਾ ਕੇਸਗੜ੍ਹ ਤੋਂ ਤੁਰਿਆ।
ਜ ਕੇਸਗੜ੍ਹ ਸਾਹਿਬ ਤੋਂ ਜੀ। ਹਾਂਜੀ, ਇਹ ਕੱਲਾ ਕੱਲਾ ਮੈਂ ਰੂਟ ਦੇਤਾ ਜੀ ਨਾਲ ਵੀ, ਤਾਂ ਜੋ ਕਿਸੇ ਨੂੰ ਸਮੱਸਿਆ ਨਾ ਆਵੇ ਪੜ੍ਹਨ 'ਚ।
ਹਰੀਆਂ ਵੇਲਾਂ, ਹਰੀਆਂ ਵੇਲਾਂ, ਦੁਸਾਂਝ ਕਲਾਂ, ਪੱਖੋਵਾਲ, ਭਗਤਾ, ਦੀਨਾ ਰਾਏਪੁਰ, ਪੰਜਵਾਂ ਸ਼ਹੀਦੀ ਜਥਾ।
ਸਾਰਾ ਕੁਛ ਹੈ। ਪੰਜਵਾਂ ਸ਼ਹੀਦੀ ਜਥਾ, ਛੇਵਾਂ ਸ਼ਹੀਦੀ ਜਥਾ,
ਉੱਤਮ ਸਿੰਘ ਲਾਇਲਪੁਰ ਪਾਕਿਸਤਾਨ, ਪ੍ਰੇਮ ਸਿੰਘ ਕੋਕਰੀ ਫੂਲਾ, ਫੂਲਾ ਸਿੰਘ ਮੋਗਾ,
ਸੱਤਵਾਂ ਵੀ ਕੇਸਗੜ੍ਹ ਸਾਹਿਬ ਤੋਂ ਤੁਰਿਆ ਜੀ।
ਇਹ ਫੇਰ ਸਾਰੇ ਅਕਾਲ ਤਖਤ ਤੋਂ ਆਏ, ਇੱਕ ਉਹ ਆਇਆ ਤੇ ਇੱਕ ਇਹ ਆਇਆ।
ਆਹ ਵੀ ਆਹ ਪ੍ਰਤਾਪ ਸਿੰਘ ਖੁਰਦਪੁਰ ਦਾ ਜੀ, ਇਹ ਵੀ ਅਕਾਲ ਤਖਤ ਸਾਹਿਬ ਤੋਂ ਆਇਆ ਜੀ।
ਅੱਛਾ, ਪ੍ਰਤਾਪ ਸਿੰਘ ਖੁਰਦ ਆ, ਇਹ ਵੀ ਸ਼ਹੀਦ ਸਿੰਘ ਆ।
ਸਰਦਾਰ ਸਿੰਘ ਖੁਰਦਪੁਰ ਜਲੰਧਰ।
ਇਹ ਤਾਂ ਬਣਿਆ
ਆਹ ਰੋਲਾ ਸਿੰਘ ਤੁਹਾਡਾ ਜੀ ਹੁਸ਼ਿਆਰਪੁਰ ਦਾ।
ਹਾਂਜੀ
ਬਾਗਾ। ਇਹ ਤਾਂ ਗੁਰਦੁਆਰਾ ਬਣਿਆ ਉੱਥੇ ਭਾਜੀ,
ਇਹਨਾਂ ਦੇ ਮਾਨ ਸਿੰਘ ਹੰਬੋ
ਹਾਂਜੀ।
ਬਾਘੇ ਸਾਡੇ।
ਐਮ ਐਲ ਏ ਨਨਕਾਣਾ ਸਾਹਿਬ ਵੇਖੋ, ਐਮ ਐਲ ਏ ਵੇਖ ਲਓ ਉਸ ਵੇਲੇ ਦਾ, ਸਾਡੇ ਐਮ ਐਲ ਏ ਦਾ ਹਿਸਾਬ ਲਓ ਅੱਜ ਕੱਲ੍ਹ।
ਅੱਛਾ ਦੇਖੋ, ਇਹ ਨਨਕਾਣਾ ਸਾਹਿਬ ਦਾ ਐਮ ਐਲ ਏ ਸੀਗਾ ਜੀ। ਹਾਂ, ਉੱਥੋਂ ਉਹ ਸਮੇਂ ਦਾ। ਹਾਂ, ਇਹ ਨੌਵਾਂ ਜਥਾ ਜੀ, ਕੇਸਰ ਸਿੰਘ ਤਰਨ ਤਾਰਨ,
ਕੇਸਰ ਸਿੰਘ ਪਿੰਡ ਤਰਨ ਤਰਨ ਤਾਰਨ, ਹਰਨਾਮ ਸਿੰਘ ਪਿੰਡ ਵਜ਼ੀਰ ਪਾਕਿਸਤਾਨ।
ਵਿਸਾਖਾ,
ਹਾਂਜੀ, ਸਾਰੇ ਉੱਥੇ ਚੱਲੇ।
ਇਹ ਸਾਰੇ ਉਧਰ ਮੋਸਟਲੀ ਨਾ ਮਾਝਾ ਸੀਗਾ ਜੀ, ਮਾਝਾ ਜ਼ਿਆਦਾ ਸੀਗਾ। ਗਿਆਰ੍ਹਵਾਂ, ਬਾਰ੍ਹਵਾਂ ਜੀ,
ਆਹ ਵਿਸ਼ਵਾ ਫਿਰ ਸਾਰੇ ਅਜਨਾਲੇ ਵਾਲੇ ਹੈ, ਗੁਰੂ ਕਾ ਬਾਗ ਅਜਨਾਲਾ, ਗੱਗੋ ਮਾਲ, ਸਿਆਲਕੋਟ,
ਤੇਰ੍ਹਵਾਂ, ਚੌਦ੍ਹਵਾਂ,
ਇਹ ਕਿੰਨੇ ਟੋਟਲ ਆਏ ਫਿਰ ਜਥੇ?
ਵਧਾਈ ਸਿੰਘ।
ਪੰਦਰਵਾਂ, ਸੋਲਾਂ ਤਾਂ ਆਏ ਆ ਜੀ ਪੰਜ ਪੰਜ ਸੌ ਦੇ ਜੀ।
ਸੋਲਾਂ ਪੰਜ ਪੰਜ ਸੌ ਦੇ,
ਸੋਲਾਂ ਪੰਜ ਪੰਜ ਸੌ ਦੇ ਪੂਰੇ ਸੋਲਾਂ ਜਥੇ ਪੰਜ ਪੰਜ ਸੌ ਸ਼ਹੀਦਾਂ ਦੇ ਆਏ ਜੀ, ਸ਼ਹੀਦ ਜਿਹੜੇ ਸੋਲਾਂ ਪਹਿ- ਪਹਿਲੇ ਆਏ ਜੀ।
ਵੈਰੀ ਗੁੱਡ। ਅੱਛਾ, ਪਹਿਲੇ ਜੇ ਪਹਿਲੇ ਜਥੇ ਜਿਹੜੇ ਸਾਰੇ। ਹਾਂ,
ਫਿਰ ਅੱਜ ਹੁਣ ਕੈਨੇਡੀਅਨ ਆ ਜੀ, ਉਹਨੇ ਕੈਨੇਡੀਅਨ ਉਹ ਸਮੇਂ ਜਿਹਨਾਂ ਨੂੰ ਤੁਰਿਆ ਗਿਆ, ਗਿਆਰਾਂ ਦਾ ਸਿੰਘਾਂ ਤੁਰਿਆ ਜੀ।
ਇਹਨੇ ਸਿੰਘਾਂ ਦਾ। ਅੱਛਾ, ਦੋ ਤਿੰਨ ਤਿੰਨ ਛੇ ਤਿੰਨ ਨੌ ਤੇ ਦੋ ਦਸ,
ਸੋਲ੍ਹਵੇਂ ਜਥੇ ਨੂੰ ਦੋ ਭਾਗਾਂ 'ਚ ਵੰਡਿਆ। ਇਹ ਰੋਗ ਫੈਲ ਗਿਆ ਨਾ ਫਿਰ ਉਦੋਂ।
ਤਿੰਨ ਤਿੰਨ ਛੇ ਤੇ ਨੌ ਤੇ ਦਸ ਆ,
ਨਹੀਂ, ਗਿਆਰ੍ਹਵਾਂ ਹੈਗਾ ਸੀ।
ਇਹਨਾਂ ਦੇ ਪਰਿਵਾਰ ਨੇ ਵੀ ਆਉਣਾ
ਗਿਆਰਵਾਂ ਨਾ ਜੀ।
ਹਾਂ, ਆਊ ਆਊਗਾ ਇਹ।
ਹੈ ਜੀ, ਉਹਨਾਂ ਦੇ ਪੋਤਰੇ ਨੇ ਆਉਣਾ ਹੈ।
ਹਾਂ,
ਉਹ ਆਪਣੇ ਕੋਲ ਦਫ਼ਤਰ ਹੋ ਗਿਆ ਹੈ।
ਮੋਲ ਕਿਦਾ ਸਰਦਾਰ ਹਰਨਾਮ ਸਿੰਘ, ਬੱਤਨ ਸਿੰਘ ਚੋਪਰਾ, ਕੈਨੇਡੀਅਨ ਸਿੰਘਾਂ ਦਾ ਜਥਾ।
ਕੈਨੇਡੀਅਨ।
ਅੱਛਾ, ਇਹ
ਅੱਛਾ, ਦੋਸਾਂਝ ਪਿੰਡ ਵੀ ਕਾਫੀ
ਇਹ ਡਬਲ ਲਾਤਾ, ਚਲੋ ਕੋਈ ਗੱਲ ਨਹੀਂ।
ਹਾਂ, ਕਾਂਗਰਸ ਸਿੰਘਾਂ ਦਾ ਜਥਾ, ਵਾਹ। ਇਹ ਬਾਹਰ ਆਏ ਸਾਰੇ।
ਹਾਂਜੀ, ਹਾਂਗਕਾਂਗ, ਇਹ ਹਾਂਗਕਾਂਗ ਤੋਂ ਆਏ ਜੀ।
ਹਾਂ, ਇਹ ਇਹ ਡਬਲ ਕਰਤਾ, ਡਬਲ ਕਰਤਾ।
ਹੂੰ
ਲੋਕ ਜਾਣ ਨੂੰ ਤਰਸਦੇ, ਉਹ ਆਉਣ ਨੂੰ ਤਰਸਦੇ।
ਸ਼ੰਘਾਈ ਚੀਨ ਚੀਨ ਤੋਂ ਹੀ ਆਇਆ ਪ੍ਰਧਾਨ ਜੀ ਉਦੋਂ ਵੇਖੋ,
ਸ਼ੰਘਾਈ ਤੋਂ, ਚੀਨ ਤੋਂ ਆਏ ਜੀ।
ਨਾਲ ਬੱਚੇ ਵੀ ਆ।
ਚੀਨ ਦੇ ਵੀ ਆਏ ਜੇ।
ਹਾਂਜੀ ਹਾਂਜੀ ਹਾਂਜੀ।
ਉਹ ਜਾਗਰ ਸਿੰਘ, ਨਿਰੰਜਨ ਸਿੰਘ
ਇਹ ਸੰਘਾਈ ਚ ਉਦੋਂ ਸੀਗੇ ਬਈ ਸਿੰਘ,
ਅੱਛਾ, ਫੇਰ ਜਦੋਂ ਹਾਂਜੀ
ਹੋਣਗੇ ਜੀ, ਪੁਰਾਣੇ ਪਰਿਵਾਰ ਹੋਣਗੇ।
ਸਿੰਘ ਸੀਗੇ ਸੰਘਾਈ ਚ।
ਸ਼ੰਘਾਈ ਸਿੰਘਾਂ, ਜਦੋਂ ਚੀਨ 'ਚ ਬੜੇ ਸਿੱਖ ਸੀਗੇ ਜੀ, ਸਿੱਖਾਂ ਦੀ ਬੜੀ ਆਬਾਦੀ ਸੀ।
ਅੱਜ ਵੀ ਸ਼ੰਘਾਈ 'ਚ ਆਬਾਦੀ ਹੈ ਜੀ, ਆਬਾਦੀ ਸਿੱਖਾਂ ਦੀ ਅੱਜ ਵੀ ਹੈਗੀ ਸ਼ੰਘਾਈ 'ਚ, ਸ਼ੰਘਾਈ ਆ ਜ਼ਿਆਦੀ।
ਹਾਂਜੀ। ਅੱਛਾ, ਫਿਰ ਦੇਖੋ ਕੈਨੇਡੀਅਨ ਸਿੰਘਾਂ ਨੇ ਨਾ ਜੀ ਫਿਰ ਇੱਕ ਥਾਂ 'ਤੇ ਖੜੇ, ਇੱਕ ਥਾਂ 'ਤੇ ਇਕੱਠੇ ਹੋ ਕੇ ਫਿਰ ਫੋਟੋ ਖਿਚਾਈ ਸ਼ਹੀਦੀ ਜਥੇ ਦੀ ਜੀ।
ਅੱਛਾ,
ਸ਼ਹੀਦੀ ਜਥਾ।
ਮਾਡਲ ਜਥਾ
ਕੈਨੇਡਾ ਗੋਇੰਗ ਟੂ ਜੈਤੋ, ਕਮਾਲ ਆ।
ਫਰੋਮ ਕੈਨੇਡਾ।
ਇਹ ਆਪਣੇ ਆਏ ਆ ਸਤਾਰਾਂ ਜੁਲਾਈ
ਸਤਾਰਾਂ ਜੁਲਾਈ
ਚੌਵੀ ਨੂੰ
ਉੱਨੀ ਸੌ ਚੌਵੀ।
ਵੈਨਕੂਵਰ ਤੋਂ ਚੱਲਿਆ ਸੀਗਾ ਜੀ।
ਅੱਛਾ, ਦੇਖ ਲਓ ਕਿੱਦਾਂ।
ਤੇਰਾਂ ਤੇਰਾਂ ਸਿੰਘ ਹਾਂਗਕਾਂਗ ਤੋਂ ਚਾਰ,
ਤੇਰਾਂ ਸਿੰਘ ਸੀਗੇ ਸ਼ੰਘਾਈ ਤੋਂ,
ਨਹੀਂ ਨਹੀਂ, ਇਹਨਾਂ ਦੇ
ਚਾਰ ਸਿੰਘ ਸਿੰਗਾਪੁਰ ਤੋਂ ਦਸ ਸਿੰਘ,
ਹਾਂਗਕਾਂਗ ਤੋਂ ਚਾਰ, ਹਾਂਜੀ,
ਇਹਨਾਂ ਦੇ ਦਸਤਾਰਾਂ ਆ ਦੇਖੋ।
ਸਿੰਗਾਪੁਰ ਤੋਂ ਦਸ,
ਸਿੰਗਾਪੁਰ ਤੋਂ ਦਸ, ਪਿਨਾਂਗ ਤੋਂ ਤਿੰਨ।
ਪੀਨਾਂਗ ਤੋਂ ਤਿੰਨ।
ਨਹੀਂ ਨਹੀਂ, ਇਹਨਾਂ ਦੀਆਂ ਦਸਤਾਰਾਂ, ਇਹਨਾਂ ਦੇ ਚਿਹਰੇ ਕਿੰਨੇ ਪੁਰਾਤਨ ਆ, ਨੈਚੁਰਲ ਆ।
ਹਾਂਜੀ, ਇਹ ਫਿਰ ਇਹੀ ਹੈ ਜੀ, ਫਿਰ
ਨੈਚੁਰਲ ਨੈਚੁਰਲ ਜੀ।
ਤਾਂ ਹੀ ਤਾਂ ਫਿਰ ਚੀਜ਼ ਹੈ ਜੀ।
ਆ ਦੇਖੋ ਨਾ ਕਿੱਦਾਂ ਹੁਣ ਆਪਣੇ ਲੱਗਦਾ ਜਿੱਦਾਂ ਸਾਡੇ ਅੱਜ ਕੱਲ੍ਹ।
ਵਿਸ਼ੇਸ਼ ਸ਼ਹੀਦੀ ਜਥਾ, ਇੱਕ ਸੌ ਇੱਕ ਸਿੰਘਾਂ ਦਾ ਵਿਸ਼ੇਸ਼ ਸ਼ਹੀਦੀ ਜਥਾ,
ਪਰ ਬਾਅਦ ਚ ਜੀ ਇਹ ਬਾਬਾ ਜੀ ਆਪ ਬੈਠੇ ਨਾ ਦੁਸਾਂਝ, ਇਹ ਫਿਰ ਕਾਮਰੇਡ ਹੋ ਗਏ ਸੀਗੇ, ਭਗਵਾਨ ਸਿੰਘ ਦੁਸਾਂਝ।
ਵਿਸ਼ੇਸ਼ ਸ਼ਹੀਦੀ ਇੱਕ ਸੌ ਇੱਕ ਸਿੰਘਾਂ ਦਾ ਸ਼ਹੀਦੀ ਜਥੇ ਚੜ੍ਹਤ ਮਿਲਦਾ ਅੰਮ੍ਰਿਤ ਸ਼ਹਾਦਤ ਵਿੱਚ ਜੈਤੋ ਸੁਣ ਕੇ ਚੱਲੇ ਹਾਂ ਅਸੀਂ ਕਮਸਾਂ
ਅੱਛਾ, ਇਹ ਦੇਖੋ, ਮੈਨੂੰ ਨਾ ਸਮਝ ਨਾ ਆਵੇ ਮੈਂ ਮੈਦਾਨ ਸੁਮਾਟਰਾ ਕੀ ਹੈ।
ਮੈਦਾਨ ਟਮਾਟਰ ਸਿੰਘਾਂ ਦਾ ਸ਼ਹੀਦੀ
ਮੈਂ ਫਿਰ ਕੁਛ ਬੰਦੇ ਇਕੱਠੇ ਕੀਤੇ ਵੀ ਮੈਦਾਨ ਸੁਮਾਟਰਾ ਕੀ ਹੈ। ਫਿਰ ਪਤਾ ਲੱਗਿਆ ਵੀ ਆਸਟ੍ਰੇਲੀਆ ਉਹਦੇ 'ਚ ਆਪਣਾ ਜਿਹੜਾ ਹੈ ਇੱਕ ਟਾਪੂ ਹੈ ਇੰਡੋਨੇਸ਼ੀਆ ਦਾ ਜੀ, ਇੰਡੋਨੇਸ਼ੀਆ ਦਾ ਟਾਪੂ ਆ, ਉੱਥੋਂ ਆਏ ਸਿੱਖ।
ਆਈਲੈਂਡ ਆ।
ਕਮਾਲ ਆ।
ਮੈਦਾਨ ਟਮਾਟਰ ਨਾਲ ਲਿਖਿਆ ਤੇ ਜੀ ਬੈਨਰ ਵੀ ਬਣਾਏ ਉਹਨਾਂ ਨੇ। ਆ ਜਥਾ ਆ ਰਿਹਾ ਤਰ ਤਰਤੀਬ ਜਿਵੇਂ ਚੱਲਦੇ, ਤਰਤੀਬ ਬੜੀ ਸੋਹਣੀ ਬਣਾਈ ਵੈਸੇ ਇਹਨਾਂ ਨੇ।
ਇਹ ਤਰਤੀਬ ਕਿਵੇਂ ਚੱਲਦੇ ਸੀ ਜੀ, ਆਪਣੇ ਵਾਂਗੂ ਧੱਕਾ ਨਹੀਂ ਮਾਰਦੇ, ਆਪਣੇ ਵਾਂਗੂ ਤਾਂ ਧੱਕੇ ਮਾਰਦੇ ਨਾ, ਦਸ ਬੰਦੇ ਹੁੰਦੇ ਦਸੇ ਧੱਕੇ ਮਾਰਦੇ ਆ,
ਨਾ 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 ਨਾ, ਸਬਰ ਸੰਤੋਖੀ।
ਉਹ ਹੁਣ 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 ਕੁਛ ਲੈਣ ਲਈ ਉਦੋਂ ਸ਼ਹੀਦੀ ਵੇਲੇ ਨਹੀਂ ਧੱਕੇ ਵੱਜਦੇ।
ਹੁਣ ਹੁਣ ਤੱਕ ਮਰਨ ਵਾਸਤੇ ਨਹੀਂ ਨਾ, ਇਹ ਮਰਨ ਵਾਸਤੇ ਤੱਕ ਨਹੀਂ ਨਾ।
ਦਸੇ ਤੇ ਦਸੇ ਧੱਕਾ ਮਾਰਦੇ ਆ। ਅੱਛਾ, ਹੁਣ ਆ ਫਿਰ ਜੀ ਆਹ ਪਹਿਲਾ ਜਥੇਦਾਰ ਜਾਣਾ ਸੀਗਾ ਊਧਮ ਸਿੰਘ ਨਾਗੋਕੇ ਨੇ, ਊਧਮ ਸਿੰਘ ਨਾਗੋਕੇ ਨੂੰ ਅੱਠ ਨੂੰ ਫਰਵਰੀ ਨੂੰ ਅਰੈਸਟ ਕਰ ਲਿਆ ਸੀ।
ਜਾਂ ਤਾਂ ਮੋਰੇ ਪਹਿਲੇ ਮੁਖ ਦਰ ਊਧਮ ਸਿੰਘ ਵਰਪਾਲ।
ਇਹ ਆਪਣੇ ਇੰਪਲਾਈ ਸੀਗੇ ਸ਼੍ਰੋਮਣੀ ਕਮੇਟੀ ਦੇ। ਇਹ ਫਿਰ ਰਾਤੋਂ ਰਾਤ ਇਹਨਾਂ ਨੂੰ ਤਿਆਰ ਕੀਤਾ ਗਿਆ
ਵਾਹ,
ਤੇ ਜਥੇਦਾਰ ਅਛਰ ਸਿੰਘ ਜਥੇਦਾਰ ਬਣੇ।
ਊਧਮ ਸਿੰਘ ਨਾ ਊਧਮ ਸਿੰਘ ਲੈ ਲਿਆ,
ਊਧਮ ਸਿੰਘ ਉੱਪਰ ਵਰਪਾਲ ਲੈ ਰਹੇ ਨੇ।
ਹਾਂ ਵਰਪਾਲ ਲੈ ਲਿਆ। ਜਥੇਦਾਰ ਗਿਆ ਸਿੰਘਾਂ ਦੇ।
ਇਹ ਜੈਤੋ ਮੋਰਚੇ ਜਦੋਂ ਰਿਹਾਈ ਹੋਈ ਹੈ ਜੀ,
ਅੱਛਾ, ਰਿਹਾਈ ਵੀ ਹੋਏ ਇਹਦਾ, ਰਿਹਾਈ ਵੀ ਹੋਏ, ਰਿਹਾਈ ਵੀ ਹੋਏ ਫਿਰ ਮੁੜ ਕੇ।
ਸੱਤ ਸਾਲ ਸੱਤ ਸਾਲ ਬਾਅਦ ਹੈਂ ਹਾਂ ਸੱਤ ਸਾਲ ਬਾਅਦ
ਅੱਛਾ
ਕਮਾਲ ਆ, ਜਾਂ ਚੌਦਾਂ ਚੌਵੀ ਤੋਂ ਬਾਅਦ
ਸੱਤ ਸਾਲ ਬਾਅਦ ਰਿਹਾ ਹੋਇਆ ਜੀ। ਫਿਰ ਤੁਹਾਡੇ ਕੈਸ਼ੀਅਰ ਬਣੇ ਸ਼੍ਰੋਮਣੀ ਕਮੇਟੀ ਦੇ
ਅੱਛਾ, ਆਹ ਬਾਪੂ ਕਿਹੜਾ ਹੈ?
ਜਥੇਦਾਰ ਸੰਤਾ ਸਿੰਘ ਸਰਗੋਧਾ।
ਸੰਤਾ ਸਿੰਘ ਸਰਗੋਧਾ ਸਾਹਿਬ। ਦੇਖੋ ਕਿੱਡੇ ਸੋਹਣੇ ਵੱਡੇ ਖਾਈ ਲਿਖਾਇਆ ਗਾਤਰੇ ਦੇ ਉੱਤੇ ਨੇ।
ਨਹੀਂ, ਸਾਰਿਆਂ ਦਾ ਉੱਥੇ ਲਿਖਿਆ ਹੁੰਦਾ ਸੀ।
ਅੱਛਾ,
ਜਿਹੜਾ ਜਥੇਦਾਰ ਹੁੰਦਾ ਸੀ ਨਾ,
ਇਹ ਕਿ ਕਿੰਨਾ ਸਿਮਰਨ ਭਜਨ ਬੰਦਗੀ ਵਾਲਾ ਲੱਗਦਾ।
ਹਾਂ,
ਸੰਤ ਪ੍ਰੇਮ ਸਿੰਘ ਕੋਕਰੀ ਫੂਲਾ ਸਿੰਘ, ਇਹ ਮੋਗੇ ਦੇ ਕੋਲ ਹੈ, ਇਹਨਾਂ ਦਾ ਪਰਿਵਾਰ ਵੀ ਹੈਗਾ।
ਪ੍ਰੇਮ ਸਿੰਘ ਕੋਕਰੀ ਫੂਲਾ ਸਿੰਘ ਵਾਲੇ ਹੈਡ ਕਰੇ ਜਗਤਾਰ ਸਿੰਘ ਭਰਾ
ਹਾਂ
ਆਹ ਉਹਦਾ ਲੱਗਦਾ।
ਜਾਪਦਾ
ਹਾਂਜੀ, ਆਹ ਜੀ ਤੁਹਾਡਾ ਪ੍ਰਤਾਪ ਸਿੰਘ ਖੁਰਦਪੁਰ,
ਗੁਰਦੁਆਰਾ।
ਜਥੇਦਾਰ ਮਾਨ ਸਿੰਘ ਹੱਬੋ ਐਮ ਐਲ ਏ।
ਇਹ ਇਹ ਤਾਂ ਫੋਟੋ, ਇਹ ਲਾ ਦੀ ਫੋਟੋ ਹੁਣ, ਇਹ ਹੁਣ ਲਾਈ ਫੋਟੋ।
ਕਰ ਲਓ
ਇਹ ਇਹਨਾਂ ਦਾ ਪਰਿਵਾਰ ਅਮਰੀਕਾ ਜੀ, ਸੰਤ ਸੰਤੋਖ ਸਿੰਘ ਦਾ ਹੈ, ਅੱਜ ਕੱਲ੍ਹ ਮੋਗੇ ਦੇ ਹੈ, ਇਹਨਾਂ ਦਾ ਪਰਿਵਾਰ ਅਮਰੀਕਾ ਹੈ।
ਫੋਟੋ ਫੋਟੋ ਕਰਾਂ, ਫੋਟੋ ਕਰ ਲਓ।
ਮੋਹਨ ਆ ਜਾ ਤੂੰ ਵੀ। ਉਹ ਤੇਰੇ ਵੀ ਰਹਿ ਜਾਊਗੀ ਯਾਦ।
ਆਜੋ ਜੀ, ਆਜੋ ਆਜੋ।
ਛੋਟਾ ਬ੍ਰਦਰ ਆ, ਅਮੈ- ਅਮਰੀਕਾ ਤੋਂ ਆਇਆ।
ਆਹੋ, ਅਮਰੀਕਾ ਤੋਂ ਵੀ ਹਾਜ਼ਰੀ ਲੱਗ ਜੇ।
ਇੱਥੇ ਕਾ ਜਾ।
ਅੱਛਾ ਅੱਛਾ, ਵਾਹ ਜੀ ਵਾਹ।
ਸਾਰਿਆਂ ਤੋਂ ਛੋਟਾ ਸਾਡੇ।
ਹਾਂ, ਸ਼ਹੀਦ ਹੋਣ ਵਾਲੇ ਬਾਹਰੋਂ ਆਇਆ ਤੇ ਵੇਖਣ ਵਾਲੇ ਬਾਹਰੋਂ ਚਾਹੀਦਾ ਕੋਈ ਨਾ ਕੋਈ।
ਇਹ ਇਹਨਾਂ ਦੇ ਇਹਨਾਂ ਦਾ ਪਰਿਵਾਰ ਹੈ ਇਸ ਵੇਲੇ ਅ, ਅਮਰੀਕਾ ਰਹਿੰਦਾ ਜੀ, ਕਰਮਜੀਤ ਸਿੰਘ ਯੂ ਐਸ ਏ।
ਮੈਂ ਡਰ ਕਰ ਦੋ ਡਨ ਹੋਣਾ।
ਇਹ ਮੋਗੇ ਤੋਂ ਜੀ, ਜਥੇਦਾਰ ਸੁੱਚਾ ਸਿੰਘ ਮੋਗਾ, ਸ਼ਹੀਦ ਦਰਸ਼ਨ ਸਿੰਘ ਫੇਰੂਮਾਨ।
ਦਰਸ਼ਨ ਫੇਰੂ ਮਣ
ਨਹੀਂ, ਮੋਰਚੇ 'ਚ ਵੀ ਆਇਆ।
ਹਾਂਜੀ, ਵਾਹ ਜੀ ਵਾਹ।
ਮੋਰਚੇ 'ਤੇ ਗਿਆ ਅਕਾਲ ਤਖਤ ਤੋਂ ਜੈਤੋ ਲਈ ਰਵਾਨਾ,
ਨਹੀਂ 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 ਨਹੀਂ,
ਜੈਤੋ ਜੀ, ਹਾਂਜੀ,
ਅਕਾਲ ਤਖਤ ਤੋਂ ਜੈਤੋ ਲਈ ਰਵਾਨਾ ਹੋਇਆ।
ਆ ਜੈਤੋ ਦੇ ਮੋਰਚੇ 'ਚ
ਪੰਦਰਾਂ ਦਸੰਬਰ ਚੌਵੀ ਨੂੰ
ਵੱਖ ਵੱਖ ਥਾਵਾਂ ਤੋਂ ਪ੍ਰਚਾਰ ਕਰਦਾ ਹੋਇਆ ਉਨੱਤੀ ਜਨਵਰੀ ਨੂੰ।
ਨਹੀਂ, ਪਰ
ਇਹ ਆਏ ਸੀ ਜੀ ਭਾਈ ਭਗਵਾਨ ਸਿੰਘ ਦੋਸਾਂਝ ਅਮਰੇ ਉੱਥੋਂ ਕੈਨੇਡਾ ਤੋਂ।
ਹਾਂ, ਹਿੰਦੁਸਤਾਨ
ਇਹਨਾਂ ਦਾ ਪਰਿਵਾਰ ਐਟ ਪ੍ਰੈਜ਼ੈਂਟ ਲੰਡਨ ਹੈ ਜੀ।
ਊਧਮ ਸਿੰਘ ਲਾਗੋ ਕਿੱਡਾ ਜਲਾਲ ਆ ਬੰਦੇ ਤੇ ਹੈ।
ਇਹਨਾਂ ਨੇ ਜਾਣਾ ਸੀ ਪਹਿਲੇ ਜਥੇ ਦੀ ਅਗਵਾਈ ਕਰਕੇ, ਪਰ ਜਾ ਨਹੀਂ ਸਕੇ।
ਵਰਪਾਲ ਵਰਪਾਲ ਫੜ ਲਿਆ ਨਾ ਨਾ
ਫਿਰ ਵਰਪਾਲ ਸਾਹਿਬ ਨੂੰ ਉੱਥੇ ਵੇਖੋ, ਦੋਨੋਂ ਨਾਂ ਸੇਮ ਸੀਗੇ।
ਜਥੇਦਾਰ ਅਛਰ ਸਿੰਘ ਜੀ।
ਪਤਾ ਲੱਗਦਾ ਨਾ ਜਥੇਦਾਰ ਆ।
ਚੱਲ ਕਾਕਾ ਹੀ ਵੇਖੋ, ਅੱਜ ਮੁਸਕਰਾਹਟ ਜਿਹਦੇ ਚਿਹਰੇ ਤੇ।
ਹਾਂ ਜੀ, ਹਾਂ, ਨਾਲੇ ਸਾਡੇ ਨੰਬਰ 'ਚ ਆਇਆ ਵਾ।
ਇਹ ਉਸ ਵੇਲੇ ਪ੍ਰਧਾਨ ਸਰਦਾਰ ਬਹਾਦਰ ਮਹਿਤਾਬ ਸਿੰਘ ਸੀਗੇ ਜੀ।
ਅੱਛਾ,
ਜਿਹੜੇ ਅਕਾਲੀ ਦਲ ਦੇ ਪ੍ਰਧਾਨ ਸੀ।
ਨਹੀਂ, ਸ਼੍ਰੋਮਣੀ ਕਮੇਟੀ ਦੇ ਜੀ,
ਅੱਛਾ, ਸ਼੍ਰੋਮਣੀ ਕਮੇਟੀ ਦੇ।
ਸਰਦਾਰ ਬਹਾਦਰ ਹੀ ਪ੍ਰਧਾਨ ਰਹੇ ਆ।
ਅਕਾਲੀ ਦਲ ਦੇ। ਹਾਂ, ਸਰਦਾਰ ਬਹਾਦਰ, ਹਾਂਜੀ,
ਗੋਰਿਆਂ ਨੇ ਬਣਾਏ ਜਿਹੜੇ, ਗੋਰਿਆਂ ਨੇ ਬਣਾਇਆ, ਗੋਰਿਆਂ ਨੇ ਪਦਵੀ ਕਿਹਨੇ ਸਰਦਾਰ ਬਹਾਦਰ ਉਹਨਾਂ ਦੀ ਹੈ।
ਸਰਦਾਰ ਬਹਾਦਰ।
ਆਹੋ, ਜਿਹੜੇ ਪੱਚੀ ਤੋਂ ਪੱਚੀ ਤੱਕ,
ਹਾਂ, ਉਹ ਸੀ ਪਹਿਲਾਂ, ਉਹ ਸੀ ਨਾ, ਬਾਅਦ ਚ ਫਿਰ ਮੂਵਮੈਂਟ ਚ ਆ ਗਏ ਸੀਗੇ।
ਹਾਂ,
ਬਾਈ ਬਾਈ ਤੋਂ ਪੱਚੀ ਤੱਕ ਰਿਹਾ ਨਾ ਸਰਕਾਰ ਉਹ ਗੋਰਿਆਂ ਵੇਲੇ।
ਹੂੰ ਹੂੰ ਹੂੰ
ਇਹ ਸੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਗੁਰਮੁਖ ਸਿੰਘ ਝਬਾਲ।
ਗੁਰਮੁਖ ਸਿੰਘ ਝਬਾਲ, ਹਾਂ ਪ੍ਰਧਾਨ,
ਅਭੀ ਦੇਖੋ ਬੜੇ ਠਾਠ ਵਾਲਾ ਹੈ।
ਹਾਂ
ਸਭ ਤੋਂ ਸੀਨੀਅਰ ਨੇਤਾ ਸੀਗੇ ਤੇਜਾ ਸਮੁੰਦਰੀ,
ਸਮੁੰਦਰੀ ਸਾਹਿਬ, ਸਹੀ ਗੱਲ ਹੈ। ਮੰਗਲ ਸਿੰਘ ਗਿੱਲ ਸਾਹਿਬ ਵੀ ਆ ਗਏ।
ਮੰਗਲ ਸਿੰਘ ਗਿੱਲ।
ਮਾਤਾ
ਇਹ ਜੀ ਜੇ ਮਾਤਾ ਕਿਸ਼ਨ ਕੌਰ ਤੇ ਨਹੀਂ, ਜੇ ਮਾਤਾ ਕਿਸ਼ਨ ਕੌਰ ਤੇ ਤੇਜ ਕੌਰ ਬਾਹੀਆ ਇਹ ਦੋਨੇ ਸੀ I D ਨਾ ਦਿੰਦੇ ਤਾਂ ਪਹਿਲੇ ਦਿਨ ਹੀ ਪੰਜ ਸੌ ਤੋਂ ਪੰਜ ਸੌ ਸਿੰਘ ਸ਼ਹੀਦ ਹੋ ਜਾਣਾ ਸੀ।
ਕਿਉਂਕਿ ਹੂੰ ਹੂੰ ਅੱਛਾ,
ਅੱਛਾ,
ਇਹ ਜਥਾ ਜਾ ਰਿਹਾ ਸੀਗਾ ਗੰਗਸਰ ਜੈਤੋ, ਉੱਥੇ ਤੋਪਾਂ ਮੀਡੀਆ ਵਿੱਚ ਸੀ ਤੇ ਉਹਨਾਂ ਨੇ ਘੇਰਾ ਵੀ ਗੱਡੇ ਖੜੇ ਕਰਕੇ ਉੱਪਰ ਝਾਪੇ ਰੱਖੇ ਹੋਏ ਸੀ।
ਹਾਂ ਹੂੰ
ਇਹਨਾਂ ਨੇ ਸੀ I D ਕਰਕੇ ਭੇਸ ਬਦਲ ਕੇ ਆ ਕੇ ਦੱਸਿਆ ਵੀ ਉਹ ਰਸਤਾ ਖਤਰਨਾਕ ਹੈ, ਤੁਸੀਂ ਟਿੱਬੀ ਸਾਹਿਬ ਨੂੰ ਹੋ ਜਾਓ। ਇਹ ਫਿਰ ਟਿੱਬੀ ਸਾਹਿਬ ਨੂੰ ਹੋ ਗਏ।
ਅੱਛਾ,
ਕਮਾਲ ਧੰਨ ਦੀ ਮਾਤਾ ਇਹ ਵੀ ਹੈ, ਧੰਨ ਦੀ ਮਾਤਾ।
ਇਹ ਹੈ ਜੀ ਗਿਆਨੀ ਇੰਦਰ ਸਿੰਘ ਮੋੜ, ਇਹਨਾਂ ਦਾ ਬੇਟਾ ਐਟ ਪ੍ਰੈਜ਼ੈਂਟ ਆਸਟ੍ਰੇਲੀਆ ਜੀ।
ਇਹ ਸ਼੍ਰੋਮਣੀ ਕਮੇਟੀ।
ਇਹ ਜਦੋਂ ਸ਼੍ਰੋਮਣੀ ਕਮੇਟੀ ਗੈਰ ਕਾਨੂੰਨੀ ਕਰਾਰ ਦਿੱਤੀ, ਉਹਦੇ ਤੇ ਸੀਨੀਅਰ ਨੇਤਾ ਸੀ।
ਇਹ ਹਾਕਮ ਸਿੰਘ
ਹਾਂਜੀ ਹਾਂਜੀ, ਸਮੁੰਦਰੀ ਸਾਹਿਬ ਆ ਕੰਮ ਸਿੰਘ ਆ ਗਿਆ ਤਰ੍ਹਾਂ ਦੀ ਫੋਟੋ ਰੱਖੀ।
ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕੌਣ ਸੀ ਉਦੋਂ? ਇਹ ਮ- ਮਹਿਤਾਬ ਸਿੰਘ ਹੋਣੀ ਜਦੋਂ ਫੜਿਆ।
ਹਾਂਜੀ, ਜਦੋਂ ਜਦੋਂ ਸ਼੍ਰੋਮਣੀ ਕਮੇਟੀ ਦਾ ਅਕਾਲੀ ਦਲ ਗੈਰ ਕਾਨੂੰਨੀ ਕਰਾਰ ਦਿੱਤਾ ਜੀ,
ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕੌਣ ਸੀ ਉਦੋਂ? ਆਹੋ, ਨਹੀਂ ਉਦੋਂ ਮਹਿਤਾਬ ਸਿੰਘ ਸੀ।
ਮਹਿਤਾਬ ਸਿੰਘ ਸੀ।
ਮਹਿਤਾਬ ਨਹੀਂ, ਮਹਿਤਾਬ ਸਿੰਘ ਦੀ ਤਾਂ ਫੋਟੋ 'ਚ ਹੈ ਨਹੀਂ।
ਨਹੀਂ, ਇੱਥੇ ਆ ਜੇ ਆ ਨਹੀਂ ਹੋਣਾ ਆ ਮਤਾਬ ਹੋਣੀ
ਇਹ ਆਪ ਆ ਜੀ ਮਹਿਤਾਬ ਸਿੰਘ।
ਆਇਆ ਆਇਆ
ਆ ਮਤਾਬ ਆ ਮਤਾਬ।
ਇਹ ਫਿਰ ਜਦੋਂ ਗੁਰਦੁਆਰਾ ਐਕਟ ਬਣਿਆ ਜੀ, ਦੋ ਗਰੁੱਪ ਬਣ ਗਏ।
ਆ ਪਾਕਿਸਤਾਨੀ ਜਾਪਦਾ ਅਕਾਲੀ ਨਿਜ਼ਾਮ ਜਿਹੜੇ ਆਏ।
ਸਰਦਾਰ ਬਹਾਦਰ ਮਹਿਤਾਬ ਸਿੰਘ ਪਹਿਲਾਂ ਬਾਹਰ ਆ ਗਏ, ਤੇਜਾ ਸਮੁੰਦਰੀ ਅੰਦਰ ਸ਼ਹੀਦੀ ਪਾ ਗਏ, ਮਾਸਟਰ ਤਾਰਾ ਸਿੰਘ ਲੀਡਰ ਬਣ ਗਏ। ਉਹ ਫਿਰ ਜਦੋਂ ਬਾਹਰ ਰਿਹਾ ਹੋਏ ਤਾਂ ਉਹਨਾਂ ਨੇ ਸਮੁੰਦਰੀ ਸਾਹਿਬ ਦੀ ਫੋਟੋ ਵਿਚਾਲੇ ਰੱਖ ਕੇ ਫਿਰ ਫੋਟੋ ਖਿਚਾਈ ਆਹ ਸਾਰੀ ਆ। ਮੈਂ ਤਾਂ ਇਕੱਲੀ ਇਕੱਲੀ ਡਿਟੇਲ ਦੇਤੀ ਵੀ ਇੱਥੇ ਦੱਸਣ ਵਾਲਿਆਂ ਨੂੰ ਕਈ ਵਾਰੀ ਪਤਾ ਨਹੀਂ ਹੁੰਦਾ ਜਾਂ ਕਈ ਵਾਰੀ ਨਹੀਂ ਪਤਾ ਲੱਗਦਾ, ਫਿਰ ਮੈਂ ਕਿਹਾ ਡਿਟੇਲ ਪੂਰੀ ਦੇ ਦਿਓ। ਜਿੱਦਣ ਚੌਦਾਂ ਸਤੰਬਰ ਨੂੰ
ਰਾਸ਼ਨ ਪਹੁੰਚਾਉਣ ਵਾਲੇ ਸਿੰਘ।
ਹੋ ਗਿਆ, ਰਾਸ਼ਨ ਖਤਮ ਹੋ ਗਿਆ ਅੰਦਰ, ਫਿਰ ਇਹਨਾਂ ਨੇ ਛੱਪੜ ਦੇ ਵਿੱਚੋਂ, ਗੁਰਦੁਆਰਾ ਸਾਹਿਬ ਦੇ ਨਾਲ ਛੱਪੜ ਸੀਗਾ, ਛੱਪੜ ਦੇ ਵਿੱਚੋਂ ਪੈਦਲ ਚੱਲ ਕੇ ਰਾਸ਼ਨ ਅੰਦਰ ਸੁੱਟਿਆ।
ਹੂੰ ਅੱਛਾ।
ਛੱਪੜ ਦੇ ਥਾਣੀ ਜਾ ਕੇ।
ਮਾਲਾ ਸਿੰਘ ਰੋਡੇ ਲੰਡੇ ਲੱਗ ਲੱਗ ਲੰਡੇ। ਪ੍ਰਤਾਪ ਸਿੰਘ ਰੋਡ, ਸਾਰੇ
ਅੱਛਾ, ਉਹ ਦੇਖੋ ਵਰਤਾਓ,
ਕੰਧ ਉੱਪਰ ਦੀ ਰਾਸ਼ਨ
ਰੋਡਿਆਂ ਵਾਲਾ ਹੀ ਹੈ, ਸਾਰੇ ਰੋਡਿਆਂ ਵਾਲਾ ਹੀ ਜ਼ਿਆਦਾ।
ਹਾਂ ਰੋਡਿਆਂ ਦੇ ਜ਼ਿਆਦਾ ਨੇੜੇ ਸੀ ਨਾ ਉਸ ਵੇਲੇ। ਵਰਤਾਓ ਦੇਖੋ ਕਿਵੇਂ ਹੁੰਦਾ ਸੀ ਜੀ, ਕੱਪੜੇ ਲਵਾ ਲੈਂਦੇ ਸੀ, ਇੱਦਾਂ ਰੱਸਿਆਂ ਨਾਲ ਬੰਨ੍ਹ ਦਿੰਦੇ ਸੀ ਬਾਹਾਂ।
ਬੇੜੀਆਂ ਬੇੜੀਆਂ ਲਾਈਆਂ, ਬੇੜੀਆਂ ਲਾਈਆਂ, ਸਾਨੂੰ ਵੀ ਇੱਦਾਂ ਲਾਈਆਂ ਸੀ ਭਰਾ।
ਹਾਂਜੀ ਹਾਂ। ਫਿਰ ਮੈਂ ਕਿਹਾ ਵੀ ਆ,
ਇਹ ਇੱਦਾਂ ਜਿਹੜੀ ਇਹ ਧੌਣ 'ਚ ਵੀ ਪਾਉਣਾ ਚਾਹੀਦਾ ਸੀ।
ਹਾਂਜੀ, ਉਹਨਾਂ ਉਹਨਾਂ ਦੇਖੋ ਪਹਿਲਾਂ ਆਹ ਡਰੈਸ ਹੈ, ਫਿਰ ਆਹ, ਮੈਂ ਇਸ ਕਰਕੇ ਉੱਪਰ ਵੀ ਦੇਤੀ, ਹੇਠਲੀ ਵੀ ਦੇਤੀ।
ਤੇਰੀ ਵੱਡਾ ਲੀਡਰ ਸੀ।
ਇਹ ਫਿਰ ਇਸ ਕਰਕੇ ਕਿਹਾ ਵੀ ਕੱਲ੍ਹ ਨੂੰ ਇਹ ਨਾ ਕੋਈ ਕਵੇ, ਕੱਲ੍ਹ ਨੂੰ ਇਹ ਨਾ ਕੋਈ ਕਵੇ, ਹਾਂਜੀ ਹਾਂ ਪੇਂਟਿੰਗ, ਕੱਲ੍ਹ ਨੂੰ ਇਹ ਨਾ ਕੋਈ ਕਵੇ ਭਾਈ ਇਹ ਗਏ ਸੀ ਤੇ ਸਿੱਖਾਂ ਨੇ ਇਨਸਾਫ ਨਹੀਂ ਕੀਤਾ।
ਮੈਂ ਇਹਦੀ ਧੌਣ ਨੂੰ ਪਾਉਣਾ ਚਾਹੀਦਾ, ਛੱਡਦਾ ਇਹਨੂੰ। ਇਹ ਪੇਂਟ ਪੇਂਟਿੰਗ ਹੈ ਤਾਂ ਪੇਂਟਿੰਗ ਹੈ ਨਾ ਇਹ।
ਅਸੀਂ ਇਨਸਾਫ ਕਰਾਂਗੇ, ਉਹ ਕਰਦੇ ਆ ਨਹੀਂ ਕਰਦੇ ਉਹ ਵੱਖਰੀ ਗੱਲ ਹੈ।
ਹੂੰ ਜਾਨਵਰ ਨੌਜਵਾਨ ਜਿਹੜੇ ਆ
ਇਹ ਨੌਜਵਾਨ ਭੁਝੰਗੀ ਜੀ,
ਆਏ ਪੁੱਠੇ ਟੰਗੇ
ਇਹ ਜਿਵੇਂ ਅੱਤਿਆਚਾਰ ਕੀਤਾ ਜਾਂਦਾ ਸੀ ਜੀ ਨਾਭਾ ਜੇਲ੍ਹ 'ਚ। ਵੈਸੇ ਤਾਂ ਨਾ ਮੈਂ ਲਿਆਇਆ ਸੀ ਤੁਹਾਡੇ ਵਾਸਤੇ ਵੀ, ਮੈਂ ਕਿਹਾ ਵੀ ਵੀ ਜਦੋਂ ਤੁਸੀਂ ਕੱਲ੍ਹ ਨੂੰ ਜਾਂ ਪਰਸੋਂ ਜਦੋਂ ਕੋਈ ਗੱਲ ਕਰਨੀ ਹੈ, ਸੋਲਾਂ ਤਰ੍ਹਾਂ ਦੇ ਢੰਗ ਹੈ ਜਿਹੜੇ ਅੰਗਰੇਜ਼ ਨੇ ਵਰਤੇ ਹੈ।
ਜ਼ੁਲਮ ਵਾਲੇ। ਸ਼ਹੀਦ ਭਾਈ ਹਰੀ ਸਿੰਘ ਜੀ ਦਾ ਜਨਮ ਪਿਤਾ ਦੇਵਾ ਸਿੰਘ, ਮਾਤਾ ਕਿਰਪੋ ਜੀ ਦੇ ਘਰ ਬਿਲਾਸਪੁਰ ਮੋਗਾ, ਸੰਤਾਂ ਦੇ ਸਹੁਰੇ ਪਿੰਡੋਂ।
ਘੁਮਾ ਲਿਆ ਇਹ ਬਾਬਾ।
ਇਹ ਫੋਟੋ ਕਰਾ ਦੇਣਾ ਹੈ ਜੀ, ਫੋਟੋ ਕਰਾ ਦੇਣਾ।
ਉਹ ਕਰਾ ਦੇ।
ਇਹ ਆਪਣੇ ਜਿਨ੍ਹਾਂ ਦਾ ਮੈਨੂੰ ਐਡਰੈਸ ਲੱਭ ਪਿਆ, ਜਾਣਕਾਰੀ ਲੱਭ ਪਈ, ਉਹ ਮੈਂ ਕਰਤਾ ਜੀ।
ਸ਼ਹੀਦ ਭਾਈ ਹੁਕਮ ਸਿੰਘ ਜੀ, ਜੈਮਲ ਸਿੰਘ ਜੀ, ਕੌਂਸਲ ਦਾਸ ਨਾਲ ਰਿਆਸਤ ਕਪੂਰਥਲਾ, ਗੋਪਾਲ ਸਿੰਘ ਜੀ।
ਇਹ ਤੁਹਾਡਾ ਵੀਹਵੀਂ ਸਦੀ ਦੇ ਭਾਈ ਤਾਰੂ ਸਿੰਘ,
ਹੂੰ ਜਿਹਦਾ ਸਿਰ
ਇਹਨਾਂ ਦੀ ਕੇਸ ਬੰਨੇ ਦੇ ਨਾਲ ਹੇਠਾਂ ਵੇਟ ਬੰਨ੍ਹਤਾ ਸੀ, ਉੱਥੋਂ ਫਿਰ ਕੱਢਤਾ, ਕੁਰਸੀ ਕੱਢਤੀ, ਕੁਰਸੀ ਕੱਢਣ ਦੇ ਨਾਲ ਖੋਪੜੀ ਉੱਪਰ ਰਹਿ ਗਈ, ਸਰੀਰ ਥੱਲੇ ਡਿੱਗ।
ਰਣ ਸਿੰਘ। ਹੂੰ ਹੂੰ
ਇਹ ਹੁਣ ਸਾਰੇ ਸ਼ਹੀਦ ਹੈ ਜੀ, ਜਿਨ੍ਹਾਂ ਬਾਰੇ ਕੋਈ ਆਪਾਂ ਨੂੰ ਇਹ ਹੁਣ ਜਦੋਂ ਕੱਲ੍ਹ ਪਰਿਵਾਰ ਆਉਣਗੇ ਉਹ ਪਛਾਣ ਸਕਦੇ, ਪਛਾਣ ਲੈਣ, ਅਦਰਵਾਈਜ਼ ਅਣਪਛਾਤਾ ਹੈ ਸਾਰਾ ਕੁਛ।
ਹਾਂ ਵਿਕਰਮ, ਹਾਂਜੀ ਹਾਂਜੀ, ਹਾਂਜੀ।
ਨਹੀਂ, ਫਿਰ ਇਹ ਜਿੱਦਾਂ ਅਣਪਛਾਤੇ ਫੋਟੋਆਂ ਆਪਾਂ ਨੂੰ ਤੇ ਪੁਰਾਤਨ ਹੀ ਆ ਨਾ ਇਹ ਮਿਲੀਆਂ।
ਹਾਂ, ਉੱਥੋਂ ਹੀ ਮਿਲੀਆਂ ਜੀ, ਇਕੱਠੀਆਂ ਮਿਲੀਆਂ ਨਾ।
ਇਹ ਪਰਿਵਾਰ ਸਿਆਣ ਕਰ ਸਕਦੇ ਆ।
ਕਿਉਂਕਿ ਉਸ ਵੇਲੇ
ਟੋਟਲ ਇਹ
ਉਸ ਵੇਲੇ ਉਸ ਵੇਲੇ ਡੈੱਡ ਬੋਡੀ ਉਸ ਵੇਲੇ ਡੈੱਡ ਬੋਡੀ ਦਿੰਦੇ ਨਹੀਂ ਸੀ ਨਾ ਜੀ, ਡੈੱਡ ਬੋਡੀ ਦਿੰਦੇ ਨਹੀਂ ਸੀ ਉਸ ਵੇਲੇ, ਅੰਦਰ ਹੀ ਅੰਦਰ ਹੀ ਸੰਸਕਾਰ ਕਰ ਦਿੰਦੇ ਸੀ।
ਹਾਂ ਹਾਂ ਕਰ ਦਿੰਦੇ।
ਆਹ ਦੇਖੋ, ਆਹ ਇੱਕ ਮਿੰਟ, ਆਹ ਪੜ੍ਹੋ।
ਮੰਨ ਲਓ ਸ਼ਹੀਦ ਹੋਣ ਦੇ ਬਾਵਜੂਦ ਵੀ ਲੱਗਦਾ ਵੀ ਜਿੱਦਾਂ ਜਿੰਦਾ ਪਿਆ।
ਨਹੀਂ, ਉਹ ਉਹ ਮੈਂ
ਪ੍ਰਧਾਨ ਜੀ, ਆਹ ਪੜ੍ਹੋ। ਜੈਤੋ ਮੋਰਚੇ ਸਮੇਂ ਗ੍ਰਿਫਤਾਰ ਕੀਤੇ ਗਏ ਜਥਿਆਂ ਨੂੰ ਬਾਵਨ ਕੱਟ ਜਾਂ ਨਾਭੇ ਭੇਜਿਆ ਜਾਂਦਾ ਸੀ। ਉਹਨਾਂ ਦਿਨਾਂ ਵਿੱਚ ਨਾਭੇ ਦੇ ਨੇੜਲੇ ਸਾਰੇ ਜੰਗਲ ਅਕਾਲੀ ਕੈਦੀਆਂ ਦੇ ਕੈਂਪ ਬਣੇ ਹੋਏ ਸਨ। ਫੌਜੀ ਬਾਰਕਾਂ, ਕੋਤਵਾਲੀ, ਕੁੱਤਾਖਾਨਾ, ਕਾਰਖਾਨਾ, ਸਕੂਲ, ਕਿਲ੍ਹਾ, ਤੋਪਖਾਨਾ ਆਦਿ ਸਾਰੀਆਂ ਥਾਵਾਂ ਮਨੁੱਖੀ ਕਸਾਈਖਾਨੇ ਬਣੇ ਹੋਏ ਸਨ। ਮਿਸਟਰ ਉਗਲਵੀ ਦੀ ਅਗਵਾਈ ਹੇਠ ਪੁਲਿਸ ਅਕਾਲੀ ਸਿੰਘਾਂ 'ਤੇ ਅਤਿਆਚਾਰ ਕਰ ਰਹੀ ਸੀ। ਇਹਨਾਂ ਸਥਾਨਾਂ ਜੇਲ੍ਹਾਂ ਦੇ ਆਸੇ-ਪਾਸੇ ਇੰਨੀ ਸਖਤਾਈ ਸੀ ਕਿ ਚਿੜੀ ਵੀ ਫੜਕ ਨਹੀਂ ਸਕਦੀ ਸੀ। ਉਸ ਸਮੇਂ ਨਾਭੇ ਦੀਆਂ ਕੈਂਪ ਜੇਲ੍ਹਾਂ ਵਿੱਚ ਦੋ ਚੀਜ਼ਾਂ ਦੀ ਬਹੁਤਾਤ ਸੀ, ਮੌਤ ਤੇ ਬੀੜ ਦੀਆਂ ਲੱਕੜਾਂ। ਹਾਲਾਤ ਬਹੁਤ ਮਾੜੇ ਸਨ। ਸਿੰਘਾਂ ਉੱਪਰ ਇੰਨਾ ਤਸ਼ੱਦਦ ਹੋ ਰਿਹਾ ਸੀ। ਪੁਲਿਸ ਤਸ਼ੱਦਦ ਦੇ ਨਾਲ ਸਿੰਘਾਂ ਨੂੰ ਨਕਾਰਾ ਕਰਕੇ ਜੇਲ੍ਹ ਵਿਚਲੇ ਹਸਪਤਾਲ ਪਹੁੰਚਾ ਦਿੱਤਾ ਜਾਂਦਾ ਸੀ, ਜਿਨ੍ਹਾਂ ਵਿੱਚੋਂ ਬਹੁਤ ਗਿਣਤੀ ਸਿੰਘ ਸ਼ਹੀਦੀਆਂ ਪਾ ਜਾਂਦੇ। ਤਾਂ ਉਹਨਾਂ ਸ਼ਹੀਦ ਹੋਣ ਵਾਲਿਆਂ ਨੂੰ ਜੰਗਲੇ ਦੇ ਪਾਰ ਲਿਜਾ ਕੇ ਬੀੜ ਵਿੱਚੋਂ ਕੱਟੀਆਂ ਲੱਕੜਾਂ ਨਾਲ ਸੰਸਕਾਰ ਕੀਤਾ ਜਾਂਦਾ ਤੇ ਪਲਾਂ ਦੇ ਅੰਦਰ ਵੇਖਦਿਆਂ ਵੇਖਦਿਆਂ ਕੜੀਆਂ ਵਰਗੇ ਨੌਜਵਾਨ ਰਾਖ ਦਾ ਢੇਰ।
ਕੌਣ ਜਣੂ ਕੌਣਾ ਜ਼ਾਲਮਾਂ ਦਾ ਪਤਾ ਨਹੀਂ।
ਘੱਟੋ ਘੱਟ ਪੜ੍ਹੇ ਬੰਦਾ, ਉਹਨੂੰ ਅਹਿਸਾਸ ਹੋਵੇ ਉਹਦੇ ਮਨ ਤੇ।
ਨਾਭਾ ਜੇਲ੍ਹ 'ਚ ਨਾਭਾ ਜੇਲ੍ਹ 'ਚ ਕਿੰਨੇ ਕੁ ਸ਼ਹੀਦ ਹੋਏ?
ਢਾਈ ਸੌ।
ਢਾਈ ਸੌ।
ਨਹੀਂ, ਉਦਾਂ ਟੋਟਲ ਕਿੰਨੇ ਹੋਏ?
ਪੰਜ ਐਕਟਿਵ ਨੇ ਪੰਜ ਸੌ ਜੀ, ਪੰਜ ਸੌ ਤੋਂ
ਸਾਰੇ ਸਾਰੇ।
ਢਾਈ ਸੌ ਇੱਥੇ ਨਹੀਂ, ਢਾਈ ਸੌ ਗਰਾਊਂਡ ਤੇ, ਢਾਈ ਸੌ ਜੇਲ੍ਹ 'ਚ।
ਉੱਪਰ। ਢਾਈ ਸੌ ਤਾਂ ਸਿਰਫ ਨਾਭਾ ਨਾਭਾ ਜੇਲ੍ਹ ਦੇ ਆ ਜੀ।
ਨਹੀਂ, ਉਹ ਤਾਂ ਉੱਥੇ ਹੋਏ ਜਿਹੜੇ ਇੱਥੇ ਗਰਾਊਂਡ ਲੈਵਲ ਤੇ ਹੋਏ ਆ।
ਗਰਾਊਂਡ ਲੈਵਲ ਤੇ ਜਿਹੜੇ ਅੱਸੀ ਦੇ ਕਰੀਬ ਹੈ ਜੀ, ਕਿਉਂਕਿ ਉਹਦਾ ਆਇਆ ਸੀ ਨਾ ਜੀ ਇਹਨਾਂ ਸੰਦੂਕ ਉਹ ਹੋਣੇ ਪਹਿਲੇ, ਹੋਰ ਤਾਂ ਗੋਲੀ ਚੱਲੀ ਨਹੀਂ ਜੀ।
ਅੱਸੀ। ਪਰ ਪਹਿਲੇ ਜਥੇ ਵਾਲੇ ਜ਼ਿਆਦਾ ਹੋਏ ਆ। ਹਾਂ ਹਾਂ।
ਉਹਨਾਂ ਨੇ ਕੀ ਕੀਤਾ ਨਾ ਜੀ, ਸੰਦੂਕ ਉਹਨਾਂ ਨੇ ਨਾ ਸੰਦੂਕ ਲਿਆ ਕੇ ਖੜਾਤੇ ਸੀਗੇ। ਡੈੱਡ ਬੋਡੀਆਂ ਸਿੰਘਾਂ ਨੇ ਕੀ ਕੀਤਾ, ਇੱਥੇ ਇੱਕ ਖੂਹੀ ਨਹੀਂ, ਖੂਹੀ ਦੇਖੀ ਤੁਸੀਂ? ਖੂਹੀ ਦੇ ਕੋਲ ਡੈੱਡ ਬੋਡੀਆਂ ਤੇ ਜਿਹੜੇ ਸੰਸਕਰੇ ਸੀ ਚੱਕ ਕੇ ਨਾ ਲਿਆਂਦੇ। ਮਾਤਾ ਕਿਸ਼ਨ ਕੌਰ ਨੇ ਉਹਨਾਂ ਦੇ ਮੂੰਹ 'ਚ ਪਾਣੀ ਪਾਉਣਾ ਸ਼ੁਰੂ ਕਰਤਾ। ਤਾਂ ਅੰਗਰੇਜ਼ ਨੇ ਕੀ ਕੀਤਾ ਕਿ ਉਹਨਾਂ ਨੂੰ ਡੈੱਡ ਬੋਡੀਆਂ ਖੋਹ ਲਈਆਂ। ਡੈੱਡ ਬੋਡੀਆਂ ਤੇ ਜਿਹੜੇ ਸੰਸਕਰੇ ਸੀ ਉਹਨਾਂ ਨੂੰ ਖੋਹ ਲਿਆ। ਉਹਨਾਂ ਨੂੰ ਕੀ ਕੀਤਾ, ਸੰਦੂਕਾਂ ਦੇ ਵਿੱਚ ਪਾ ਲਿਆ। ਤੇ ਇਹ ਜਿਹੜੀਆਂ ਸਾਡੇ ਕੋਲ ਅਠਾਰਾਂ ਜਾਂ ਵੀਹ ਨਾਂ ਲੱਭਦੇ ਆ ਨਾ ਜੀ, ਇਹ ਖੇਤਾਂ ਦੇ ਵਿੱਚ ਵੇਚੀਆਂ, ਉਹਨਾਂ ਨੂੰ ਪਤਾ ਨਹੀਂ ਲੱਗਿਆ।
ਖੇਤਾਂ ਲੱਭ ਲੱਭ ਕੇ ਬਾਈ ਬਾਈ ਜਿਹੜੇ
ਬਾਕੀ ਜਿਹੜੀਆਂ ਸੀਗੀਆਂ ਫਿਰ ਉਹ ਜਿੰਨੀਆਂ ਡੈੱਡ ਬੋਡੀਆਂ ਸੀਗੀਆਂ ਉਹ ਸਾਰੀਆਂ
ਉਹ ਜਿਹਨਾਂ ਦੇ ਨਾਂ ਜਿਹਨਾਂ ਦੇ ਨਾਂ ਅੰਕਿਤ ਕੀਤੇ ਆ,
ਪਾਣੀ ਪਾਣੀ ਰੋਡ
ਰਾਤ ਨੂੰ, ਹਾਂਜੀ,
ਜਿਹਨਾਂ ਦੇ ਨਾਂ ਅੰਕਿਤ ਕੀਤੇ ਆ।
ਪਾਣੀ ਰੋਡ ਤੇ ਸਾਰੇ।
ਤੇ ਉਹ ਉਹਨਾਂ ਨੂੰ ਦਰਿਆ ਦੇ ਵਿੱਚ ਰੋੜਤਾ ਜੀ।